ਇੱਕ ਪਵਿੱਤਰ ਭੈਣ ਭਾਈ ਹਰੇਕ ਧਾਰਮਿਕ ਆਗੂ ਦੇ ਨਾਲ ਕਿਸ ਤਰ੍ਹਾਂ ਦਾ ਸਾਡਾ ਰਿਸ਼ਤਾ ਹੁੰਦਾ ਹੈ ਮੈਂ ਉਹਨਾਂ ਨੂੰ ਝੁੱਕ ਕੇ ਪੈਰੀਂ ਹੱਥ ਨਾਲ ਉਹਨਾਂ ਦੇ ਹੱਥਾਂ ਨੂੰ ਆਪਣੇ ਮੱਥੇ ਨਾਲ ਲਗਾਇਆ ਇਹਨਾਂ ਨੇ ਤਰੋੜ ਮਰੋੜ ਕੇ ਵੀਡੀਓ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਇਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਜੇ ਭੂਮਿਕ ਕਮਿਸ਼ਨ ਨੂੰ ਥੋੜੀ ਬਹੁਤੀ ਵੀ ਸ਼ਰਮ ਲਿਹਾਜ ਹੈਗੀ ਹੈ ਤਾਂ ਜੋ ਇੱਕ ਔਰਤ ਬਾਰੇ ਇਹਨਾਂ ਨੇ ਗਲਤ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਲੋਕਾਂ ਤੇ ਕਾਰਵਾਈ ਕਰਾਵੇ ਖੇਡ ਚੋ ਸਿਰਫ 15 ਦਿਨਾਂ ਵਾਸਤੇ ਬਾਹਰ ਆ ਰਿਹਾ ਹੈ ਅਜਿਹੇ ਬੰਦੇ ਪਰ ਅਸੀਂ ਕਿਆ ਵਿਸ਼ਵਾਸ ਕਰ ਸਕਦੇ ਆ ਦਿੱਲੀ ਦੇ ਵਿੱਚ ਬਹੁਤ ਬੜਾ ਸ਼ਰਾਬ ਦਾ ਕਟਾਲਾ ਹੋਇਆ ਤੇ ਉਹੀ ਕਟਾਲਾ ਪੰਜਾਬ ਵਿੱਚ ਵੀ ਹੋਇਆ ਕੇਚਰੀਵਾਲ ਦਾ ਇੱਥੇ ਸਵਾਗਤ ਨਹੀਂ ਉਸ ਦਾ ਵਿਰੋਧ ਹੋਣਾ ਚਾਹੀਦਾ 19 ਪਰ tiêu ਦੇ ਦਰਜਾ ਹੈ ਇਹ ਆਮ ਆਦਮੀ ਪਾਰਟੀ ਦਾ ਐਮਐਲਏ ਆਮ ਆਦਮੀ ਪਾਰਟੀ ਨੇ ਅਜਿਹੇ ਬੰਦੇ ਅੱਗੇ ਲੈ ਕੇ ਜਾਂਦੇ ਜਿਹੜੇ ਕਿ ਕ੍ਰਿਮੀਨਲ ਹੈ ਜਿਹੜੇ ਨਸ਼ਿਆਂ ਨੂੰ ਬढ़ावा ਦਿੰਦੇ ਚਾਹੇ ਉਹ ਰਿੰਕੂ ਹੈ ਚਾਹੇ ਸੀਤਲੁਗਰਾਲ ਹੈ ਅਜਿਹੇ ਬੰਦੇ ਇੱਕ ਨਾ ਇੱਕ ਦਿਨ ਸਲਾਖਾਂ ਦੇ ਪਿੱਛੇ ਜਾਣਗੇ ਕੇਜਰੀ ਵਾਰਡ ਇੱਕ ਸ਼ਰਾਬ ਦੇ ਬਹੁਤ بڑے ਕੋਟਾਲੇ ਚ ਨਾਮਜਦ ਜਿਹੜ ਚੋ ਸਿਰਫ 15 ਦਿਨਾਂ ਵਾਸਤੇ ਬਾਹਰ ਆ ਰਿਹਾ ਹੈ ਅਜੇ ਇਹ ਬੰਦੇ ਪਰ ਅਸੀਂ ਕਿਆ ਵਿਸ਼ਵਾਸ ਕਰ ਸਕਦੇ ਆ ਦਿੱਲੀ ਦੇ ਵਿੱਚ ਬਹੁਤ بڑا ਸ਼ਰਾਬ ਦਾ ਘਟਾਲਾ ਹੋਇਆ ਤੇ ਉਹੀ ਘਟਾਲਾ ਪੰਜਾਬ ਵਿੱਚ ਵੀ ਹੋਇਆ ਪੰਜਾਬ ਦੇ ਵਿੱਚ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਅਸੀਂ ਉਹ ਕਾਰਵਾਈ ਦੀ ਮੰਗ ਕਰਦੇ ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਇਹ ਜਿਹੜੀ ਸ਼ਰਾਬ ਦੀ ਪਾਲਿਸੀ ਆ ਵਾਪਸ ਵੀ ਲੈ ਲਈ ਸੀ ਪੰਜਾਬ ਵਾਲਿਆਂ ਨੇ ਤਾਂ ਅਜੇ ਤੱਕ ਵਾਪਸ ਵੀ ਨਹੀਂ ਲਈ ਸਾਡਾ ਮੁੱਖ ਮੰਤਰੀ ਕੇਂਦਰੀ ਸਰਕਾਰ ਦੇ ਨਾਲ ਮਿਲ ਕੇ ਇਹ ਜਿਹੜੇ ਟਟਾਲਾ ਹੋਇਆ ਇਸ ਨੂੰ ਲਪੋ ਰਿਹਾ ਕੇਚਰੀਵਾਲ ਦਾ ਇੱਥੇ ਸਵਾਗਤ ਨਹੀਂ ਉਸ ਦਾ ਵਿਰੋਧ ਹੋਣਾ ਚਾਹੀਦਾ ਕਿ ਅਜਿਹਾ ਬੰਦਾ ਜਿਹੜਾ ਲੁੱਟ ਕੇ ਸਾਡੇ ਪੈਸੇ ਨੂੰ ਇਹਨਾਂ ਨੇ ਜਹਾਜ਼ਾਂ ਦੇ ਧੂਏ ਚ ਰੋਲਤਾ ਸਾਡੇ ਪੈਸੇ ਪੰਜਾਬ ਦੇ ਪੈਸਾ 80000 ਕਰੋੜ ਦਾ ਕਰਜ਼ਾ ਲੈ ਕੇ ਇਹ ਆਮ ਆਦਮੀ ਪਾਰਟੀ ਦੀ ਸਰ ਪਾਰਟੀ ਚਲਾ ਰਹੇ ਉਹਨਾਂ ਦੀ ਕੰਪੇਨ ਚਲਾ ਰਹੇ ਸਾਡੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਇਸ ਕਰਕੇ ਅਸੀਂ ਦਾ ਵਿਰੋਧ ਕਰਦੇ ਜਲੰਧਰ ਵੈਸੇ ਵਿਦਾਇਸ਼ੀਤਰ ਉਗਰਾਵ ਨੂੰ ਹਾਈ ਕੋਰਟ ਨੇ ਬਲੈਕਵਾਰਡ ਤੋਂ ਲੇ ਕੇ ਨਾਲ ਨੇ ਫੈਸਲਾ ਜੁਆ ਹੈ ਅਦਾਲਤ ਕੇ ਬਲੈਕਕੈਟ ਫੀਲ ਕੀ ਅਸੀਂ ਸੇ ਪਹਿਲੇ ਹੀ ਵਿਦਾਇਸ਼ੀਤਰ ਉਗਰਾਵ ਨੇ ਵਕੀਲ ਨੇ ਬੇਲ ਵਾਪਸ ਲੈ ਲਈ ਵੇਲ ਇਸ ਕਰਕੇ ਲੈ ਲਈ ਕਿ ਪੁਟਾਲਿਆਂ ਦੇ ਵਿੱਚ ਲਪਤ ਹੈ ਉਹਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਬੇਲ ਰਿਜੈਕਟ ਹੋਣੀ ਹੈ ਇਸ ਕਰਕੇ ਵਾਪਸ ਲੈ ਲਈ ਅਜਿਹੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਉਹਦੇ ਘਰ ਦੇ ਕੋਲ ਤੇ ਨਸ਼ਿਆਂ ਦੀ ਬਹੁਤ ਬੜੀ ਥੇਪ ਮਿਲੀ ਹੈ ਉਹ ਤੇ ਨਾਲ ਉਹਦੀਆਂ ਫੋਟੋਆਂ ਜाहिर ਹੋ ਗਈਆਂ ਉਹਦੇ ਨਾਲ ਲਿੰਕ ਉਹਦੇ ਜाहिर ਹੋ ਗਏ ਇਸੇ ਕਰਕੇ ਉਹ ਭੱਜਿਆ 19 ਪਰਚੇ ਉਹਦੇ ਦੇ ਦਰਜ ਹੈ ਇਹ ਆਮ ਆਦਮੀ ਪਾਰਟੀ ਦਾ ਐਮਐਲਏ ਆਮ ਆਦਮੀ ਪਾਰਟੀ ਨੇ ਅਜਿਹੇ ਬੰਦੇ ਅੱਗੇ ਲਿਖਿਆ ਦੇ ਜਿਹੜੇ ਕਿ ਕ੍ਰਿਮੀਨਲ ਹੈ ਜਿਹੜੇ ਨਸ਼ਿਆਂ ਨੂੰ ਬढ़ावा ਦਿੰਦੇ ਚਾਹੇ ਉਹ ਬਿੰਕੂ ਹੈ ਚਾਹੇ ਸੀਤਲੁਂਗਰਾਲ ਹੈ ਅਜਿਹੇ ਬੰਦੇ ਇੱਕ ਨਾ ਇੱਕ ਦਿਨ ਸਲਾਖਾਂ ਦੇ ਪਿੱਛੇ ਜਾਣਗੇ

ਇੱਕ ਪਵਿੱਤਰ ਭੈਣ ਭਾਈ ਆਰਿਕ ਧਾਰਮਿਕ ਆਗੂ ਦੇ ਨਾਲ ਕਿਸ ਤਰ੍ਹਾਂ ਦਾ ਸਾਡਾ ਰਿਸ਼ਤਾ ਹੁੰਦਾ ਹੈ ਮੈਂ ਉਹਨਾਂ ਨੂੰ ਝੁੱਕ ਕੇ ਪੈਰੀਂ ਹੱਥ ਨਾਲ ਉਹਨਾਂ ਦੇ ਹੱਥਾਂ ਨੂੰ ਆਪਣੇ ਮੱਥੇ ਨਾਲ ਲਗਾਇਆ ਤੇ ਇਹਨਾਂ ਨੇ ਤਰੋੜ ਮਰੋੜ ਕੇ ਵੀਡੀਓ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਇਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਜੇ ਔਮਨ ਕਮਿਸ਼ਨ ਨੂੰ ਥੋੜੀ ਬਹੁਤੀ ਵੀ ਸ਼ਰਮ ਲਿਹਾਜ਼ ਹੈਗੀ ਹੈ ਤਾਂ ਜੋ ਇੱਕ ਔਰਤ ਬਾਰੇ ਇਹਨਾਂ ਨੇ ਗਲਤ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਲੋਕਾਂ ਤੇ ਕਾਰਵਾਈ ਕਰਾਵੇ ਕਿਹੜੇ ਲੋਕਾਂ ਨੇ ਗਲਤ ਤੋੜ ਮਰੋੜ ਕੇ ਇਸ ਵੀਡੀਓ ਨੂੰ ਪੇਸ਼ ਕੀਤਾ ਹੈ